ਅਬੂਬਕਰ ਨਾਮ ਦਾ ਆਤੰਕੀ, ਜਿਹਨੇ 1 ਕਰੋੜ ਦੀ ਸੁਪਾਰੀ ਲਈ ਸੀ ਨਿਸ਼ਾਂਤ ਸ਼ਰਮਾ ਜੀ ਨੂੰ ਮਾਰਨ ਲਈ, ਜਿਹੜਾ ਹਿੰਦੁਸਤਾਨ ਦੇ ਹੱਕ ਵਿੱਚ ਬੋਲਦਾ ਹੈ, ਜਿਹੜਾ ਖਾਲਿਸਤਾਨ ਦੇ ਖਿਲਾਫ ਕਾਰਵਾਈਆਂ ਕਰਾਉਂਦਾ ਹੈ, ਖਾਲਿਸਤਾਨ ਦੇ ਖਿਲਾਫ ਬੋਲਦਾ, ਅੱਤਵਾਦ ਦੇ ਖਿਲਾਫ ਬੋਲਦਾ ਹੈ, ਉਹਨੂੰ ਇਹ ਲੋਕ ਕਿਉਂ ਨਹੀਂ ਜੀਣ ਦਿੰਦੇ? ਕੋਈ ਵੀ ਇਹ ਆਤੰਕਵਾਦੀ, ਖਾਲਿਸਤਾਨੀ, ਚਾਹੇ ਜਿਹੜਾ ਵੀ ਆਤੰਕਵਾਦੀ ਇਹੋ ਜਿਹਾ ਜਿਹੜਾ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹ ਰਿਹਾ ਹੈ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹ ਰਿਹਾ ਹੈ, ਉਹਨਾਂ ਨੂੰ ਫੜ ਕੇ ਅੰਦਰ ਸੁੱਟਿਆ ਜਾਵੇ। ਹੁਣ ਨਿਸ਼ਾਂਤ ਸ਼ਰਮਾ ਜੀ ਨੇ ਇਹਨੂੰ ਕੀ ਕਹਿਤਾ ਹੋਣਾ, ਜਾਂ ਹੋਰ ਜਿਹੜੇ ਹਿੰਦੂ ਲੀਡਰਾਂ ਨੇ ਇਹਨੂੰ ਕੀ ਕਹਿਤਾ ਹੋਣਾ, ਜਿਹੜੇ ਕਰੋੜ ਰੁਪਇਆ ਜਿਹਨੇ ਸੁਪਾਰੀ ਲੈ ਲਈ, ਦੇਖੋ ਮਾਰਨ ਲਈ, ਕਿੱਡੀ ਮਾੜੀ ਗੱਲ ਆ। ਦੇਖ ਲਓ, ਕੀ ਪਤਾ ਕੀ ਇਹਨੇ ਅੰਜਾਮ ਦੇਣੇ ਸੀ, ਕੀ ਕਰਨੇ ਸੀ। ਹੋਰ ਵੀ ਕਈ ਮੋਡਿਊਲ ਦੇ ਪਰਦੇ ਫਾਸ਼ ਹੋ ਰਹੇ ਨੇ। ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਸੀ ਅੰਮ੍ਰਿਤਪਾਲ, ਪੰਜਾਬ 'ਚ ਕਿਸ ਤਰ੍ਹਾਂ ਦਾ ਮਾਹੌਲ ਉਦੋਂ ਪੈਦਾ ਹੋ ਗਿਆ ਸੀ, ਕਿੰਨਾ ਯੂਥ ਭਟਕ ਗਿਆ ਸੀਗਾ। ਔਰ ਇਹੋ ਜਿਹੇ ਕਦੀ ਵੀ ਜ਼ਿੰਦਗੀ ਵਿੱਚ ਵੀ ਇਹੋ ਜਿਹੇ ਇੱਕ ਖਾਲਿਸਤਾਨੀ ਅੱਤਵਾਦੀ ਨੂੰ ਨਹੀਂ ਜਿੱਤਣ ਦੇਣਾ ਚਾਹੀਦਾ, ਜਿਹਨੇ NSA ਲਾ ਕੇ ਜਿਹਨਾਂ ਨੂੰ ਆਲਰੇਡੀ ਅੰਦਰ ਕੀਤਾ ਹੋਇਆ ਹਿੰਦੁਸਤਾਨ ਪੁਲਿਸ ਨੇ, ਆਪਾਂ ਉਹਨਾਂ ਨੂੰ ਕਿੱਥੋਂ ਕਹਿ ਦਾਂਗੇ ਵੀ ਇਹ ਸਾਡੇ MP ਹੋਣਗੇ? ਉਹ ਵੀ ਉਹਨਾਂ ਦਾ ਮੈਟਰ। ਸਾਡੀ ਸ਼ਿਵ ਸੈਨਾ ਹਿੰਦ ਨੇ ਕਿਸੇ ਚੀਜ਼ ਦਾ ਕੋਈ ਇਹੋ ਜਿਹੀ ਦਾ ਵਿਰੋਧ ਨਹੀਂ ਕੀਤਾ, ਬਿੱਟੂ ਸਾਹਿਬ ਦਾ ਕੋਈ ਵਿਰੋਧ ਨਹੀਂ ਕੀਤਾ, ਕੋਈ ਅਸੀਂ ਨਾ ਕਿਸੇ ਸੰਗਠਨ 'ਚ ਕਿਹਾ, ਮੈਂ ਕਿਸੇ ਪੋਲੀਟੀਕਲ ਪਾਰਟੀ 'ਚ ਅਸੀਂ ਨਹੀਂ ਹੈਗੇ। ਸਾਡਾ ਧਾਰਮਿਕ ਸੰਗਠਨ, ਅਸੀਂ ਭਗਵਾਨ ਭੋਲੇਨਾਥ ਦੀ ਫੌਜ ਹਾਂ। 10 ਸਾਲ ਬਿੱਟੂ ਜੀ ਨੇ ਲੁਧਿਆਣੇ 'ਚ ਨੁਮਾਇੰਦਗੀ ਕੀਤੀ MP ਦੀ। ਹੁਣ ਇਹ ਪਬਲਿਕ ਦੇਖੇਗੀ, ਪਬਲਿਕ ਦੇ ਹੱਥ ਮੈਟਰ ਹੈ, ਜਿਤਾਣਾ ਕਿ ਨਹੀਂ ਜਿਤਾਣਾ। ਉਹ ਹੁਣ ਅੱਗੇ ਕੰਮ ਕਰਾਣਗੇ, ਲੋਕਾਂ ਦਾ ਫੋਨ ਚੱਕਣਗੇ, ਇਹ ਹੁਣ ਉਹਨਾਂ ਨੇ ਪਬਲਿਕ ਨੇ ਦੇਖ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ। ਦੇਖੋ ਜੀ, ਅੱਜ ਗੁਜਰਾਤ ਪੁਲਿਸ ਨੇ ਜੋ ਆਤੰਕੀ ਹੈ ਅਬੂਬਕਰ ਨਾਮ ਦਾ ਆਤੰਕੀ, ਜਿਹਨੇ 1 ਕਰੋੜ ਦੀ ਸੁਪਾਰੀ ਲਈ ਸੀ ਨਿਸ਼ਾਂਤ ਸ਼ਰਮਾ ਜੀ ਨੂੰ ਮਾਰਨ ਲਈ, ਜੋ ਸਾਡੇ ਸ਼ਿਵ ਸੈਨਾ ਹਿੰਦ ਦੇ ਰਾਸ਼ਟਰੀ ਅਧਿਅਕਸ਼ ਹਨ ਅਤੇ ਹੋਰ ਵੀ ਕਈ ਹਿੰਦੂ ਲੀਡਰ ਵੀ ਉਹਦੇ ਨਿਸ਼ਾਨੇ ਤੇ ਸੀ, ਜੋ CP ਸਾਹਿਬ ਨੇ ਸੂਰਤ ਸਾਹਿਬ ਦੀ ਜਿਹੜੀ ਇੰਟਰਵਿਊ ਆਈ ਹੈ, ਹੋਰ ਵੀ ਕਈ MLA ਸੀ, BJP ਦੇ ਵੀ MLA ਨੇ ਜੋ ਟਾਰਗੇਟ ਤੇ ਸੀ। ਸੋ ਦੇਖ ਲਓ, ਮੈਂ ਤਾਂ ਹੈਰਾਨ ਆ, ਜਿਹੜਾ ਦੇਸ਼ ਹਿੱਤ ਦਾ ਕੰਮ ਕਰਦਾ ਹੈ, ਜਿਹੜਾ ਹਿੰਦੁਸਤਾਨ ਦੇ ਹੱਕ ਵਿੱਚ ਬੋਲਦਾ ਹੈ, ਜਿਹੜਾ ਖਾਲਿਸਤਾਨ ਦੇ ਖਿਲਾਫ ਕਾਰਵਾਈਆਂ ਕਰਾਉਂਦਾ ਹੈ, ਖਾਲਿਸਤਾਨ ਦੇ ਖਿਲਾਫ ਬੋਲਦਾ, ਅੱਤਵਾਦ ਦੇ ਖਿਲਾਫ ਬੋਲਦਾ ਹੈ, ਉਹਨੂੰ ਇਹ ਲੋਕ ਕਿਉਂ ਨਹੀਂ ਜੀਣ ਦਿੰਦੇ? ਮੈਂ ਤਾਂ ਇਸੇ ਗੱਲ ਤੇ ਹੈਰਾਨ ਆ। ਚਲੋ, ਇਹਦਾ ਗੁਜਰਾਤ ਪੁਲਿਸ ਦਾ ਧੰਨਵਾਦ ਹੈ, ਜਿਨ੍ਹਾਂ ਨੇ ਬਹੁਤ ਵੱਡੇ, ਉਹਨਾਂ ਨੇ ਪੰਜਾਬ 'ਚ ਬਹੁਤ ਵੱਡਾ ਅੰਜਾਮ ਦੇਣਾ ਸੀ, ਜਿਨ੍ਹਾਂ ਨੇ ਪਹਿਲਾਂ ਹੀ ਉਹਦਾ ਪਰਦਾ ਫਾਸ਼ ਕਰਕੇ ਉਹਨੂੰ ਆਤੰਕਵਾਦੀ ਨੂੰ ਚੱਕ ਕੇ ਅੰਦਰ ਸੁੱਟ ਲਿਆ। ਔਰ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ। ਕਈ ਪੰਜਾਬ 'ਚ ਵੀ ਇਹੋ ਜਿਹੇ ਤਕਰੀਬਨ ਹਰ ਪੰਜਵੇਂ ਸੱਤਵੇਂ ਦਿਨ ਵੀ ਸ਼ਡਿਊਲ ਮੋਡਿਊਲ ਫੜੇ ਜਾ ਰਹੇ ਨੇ। DGP Punjab ਦੇ ਅਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀਆਂ ਵੀ ਸਖਤ ਗਾਈਡਲਾਈਨਸ ਨੇ ਪੰਜਾਬ ਪੁਲਿਸ ਨੂੰ ਵੀ ਇਹੋ ਜਿਹਾ ਕੋਈ ਵੀ ਗੈਂਗਸਟਰ, ਕੋਈ ਵੀ ਇਹ ਆਤੰਕਵਾਦੀ, ਖਾਲਿਸਤਾਨੀ, ਚਾਹੇ ਜਿਹੜਾ ਵੀ ਆਤੰਕਵਾਦੀ ਇਹੋ ਜਿਹਾ ਜਿਹੜਾ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹ ਰਿਹਾ ਹੈ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹ ਰਿਹਾ ਹੈ, ਉਹਨਾਂ ਨੂੰ ਫੜ ਕੇ ਅੰਦਰ ਸੁੱਟਿਆ ਜਾਵੇ।
ਕੁਝ ਕੁ ਲੀਡਰਾਂ ਨੂੰ ਹੀ ਆਉਂਦੀਆਂ ਧਮਕੀਆਂ ਇੱਦਾਂ ਦੀਆਂ, ਕਿਵੇਂ ਦੇਖਦੇ ਹੋ?
ਦੇਖੋ ਜੀ, ਸ਼ਿਵ ਸ਼ਿਵ ਸੈਨਾ ਦੀ ਜੇ ਮੈਂ ਗੱਲ ਕਰਾਂ, ਮੈਂ ਖੁਦ ਸ਼ਿਵ ਸੈਨਾ ਹਿੰਦ ਦਾ ਸਿੱਖ ਸੰਗਤ ਦਾ ਰਾਸ਼ਟਰੀ ਪ੍ਰਧਾਨ ਆ। ਤੁਹਾਨੂੰ ਪਤਾ ਹੀ ਆ, ਆਪਾਂ ਤਾਂ ਸਮਾਜ ਸੇਵਾ ਲਈ ਲੱਗੇ ਹੋਏ ਆ, ਦੇਸ਼ ਹਿੱਤ ਦਾ ਕੰਮ ਕਰਨ ਲੱਗੇ ਹੋਏ ਆ। ਖਾਲਿਸਤਾਨ ਅੱਤਵਾਦ ਦੇ ਖਿਲਾਫ ਅਸੀਂ ਆਪਣੀ ਮੁਹਿੰਮ ਜੰਗ ਨੂੰ ਛੇੜਿਆ ਹੋਇਆ, ਖਾਲਿਸਤਾਨ ਦੇ ਖਿਲਾਫ, ਅੱਤਵਾਦ ਦੇ ਖਿਲਾਫ। ਹੁਣ ਅਸੀਂ ਤਾਂ ਆਪਣਾ ਸਮਾਜ ਦੇ ਕੰਮ ਕਰੀਦੇ, ਤਾਂ ਸੇਵਾ ਕਰੀਦੀ ਹੈ। ਇਸ ਤਰ੍ਹਾਂ ਹੀ ਨਿਸ਼ਾਂਤ ਸ਼ਰਮਾ ਜੀ, ਉਹ ਤਾਂ ਦੇਸ਼ ਹਿੱਤ ਦਾ ਕੰਮ ਕਰਦੇ ਨੇ, ਸੇਵਾ ਕਰਦੇ ਨੇ। ਕਈ ਉਹਨਾਂ ਨੇ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈਆਂ ਕਰਾਈਆਂ ਹੋਈਆਂ। ਹੁਣ ਇਹ ਲੋਕ, ਇਹਨਾਂ ਨੂੰ ਇਹ ਪਸੰਦ ਨਹੀਂ ਆ ਰਿਹਾ ਜਿਹੜੇ ਆਤੰਕਵਾਦੀਆਂ ਨੂੰ, ਜਿਹੜੇ ਖਾਲਿਸਤਾਨੀ ਆਤੰਕਵਾਦੀਆਂ ਨੂੰ ਜਾਂ ਆਤੰਕਵਾਦ ਦਾ ਕੋਈ ਵੀ ਕਹਿ ਲਓ ਵੀ ਇਹ ਜਿਹੜਾ ਅਬੂਬਕਰ ਫੜਿਆ ਗਿਆ, ਹੁਣ ਨਿਸ਼ਾਂਤ ਸ਼ਰਮਾ ਜੀ ਨੇ ਇਹਨੂੰ ਕੀ ਕਹਿਤਾ ਹੋਣਾ, ਜਾਂ ਹੋਰ ਜਿਹੜੇ ਹਿੰਦੂ ਲੀਡਰਾਂ ਨੇ ਇਹਨੂੰ ਕੀ ਕਹਿਤਾ ਹੋਣਾ, ਜਿਹੜੇ ਕਰੋੜ ਰੁਪਇਆ ਜਿਹਨੇ ਸੁਪਾਰੀ ਲੈ ਲਈ ਦੇਖੋ ਮਾਰਨ ਲਈ, ਕਿੱਡੀ ਮਾੜੀ ਗੱਲ ਆ। ਦੇਖ ਲਓ, ਕੀ ਪਤਾ ਕੀ ਇਹਨੇ ਅੰਜਾਮ ਦੇਣੇ ਸੀ, ਕੀ ਕਰਨੇ ਸੀ। ਹੋਰ ਵੀ ਕਈ ਮੋਡਿਊਲ ਦੇ ਪਰਦੇ ਫਾਸ਼ ਹੋ ਰਹੇ ਨੇ।
ਕੀ ਲੱਗਦਾ ਤੁਹਾਨੂੰ ਸ਼ਿਵ ਸੈਨਾ ਜਿਹੜੇ ਮੁੱਦੇ ਚੱਕਦੀ ਹੈ, ਉੱਤੇ ਸਟੈਂਡ ਸਪਸ਼ਟ ਲੈਂਦੀ ਹੈ, ਸਟੈਂਡ ਪਿੱਛੇ ਚੱਕਦੀ ਹੈ?
ਦੇਖੋ, ਸ਼ਿਵ ਸੈਨਾ ਤਾਂ ਹਮੇਸ਼ਾ ਸਟੈਂਡ ਆਪਣਾ ਸਪਸ਼ਟ ਲੈਂਦੀ ਸ਼ਿਵ ਸੈਨਾ ਆਪਣੇ।
ਬੀਤੇ ਦਿਨੀ ਸਾਰੇ ਹਿੰਦੂ ਲੀਡਰਾਂ ਵੱਲੋਂ ਮਾਸਟਰ ਸਲੀਮ ਦਾ ਵਿਰੋਧ ਕੀਤਾ ਗਿਆ ਸੀ, ਤੁਹਾਡੇ ਧਿਆਨ ਦੇ ਵਿੱਚ ਹੋਵੇਗਾ, ਤੇ ਕੁਝ ਦਿਨ ਪਹਿਲਾਂ ਹੀ ਇੱਕ ਉਹ ਜਿਹੜੇ ਵਿਰੋਧ ਕਰ ਰਹੇ ਸੀ, ਉਹੀ ਉਹਨਾਂ ਦੇ ਫੰਕਸ਼ਨ ਦੇ ਵਿੱਚ ਵੀ ਪਹੁੰਚੇ ਹੋਏ ਸੀਗੇ।
ਦੇਖੋ ਜੀ, ਇਹ ਉਹਨਾਂ ਦਾ ਮੈਟਰ ਹੈ, ਮੈਂ ਇਹਦੇ ਵਿੱਚ ਕੁਝ ਨਹੀਂ ਕਹਿ ਸਕਦਾ। ਜਿਹੜੀ ਤੁਸੀਂ ਮੈਨੂੰ ਗੱਲ ਪੁੱਛੀ, ਆਪਾਂ ਤਾਂ ਆਤੰਕਵਾਦ ਦੇ ਮੁੱਦੇ ਤੇ ਤੁਹਾਨੂੰ ਮੈਂ ਗੱਲ ਕਵਾਂਗਾ ਵੀ ਇਹ ਜਿਹੜਾ ਅਸੀਂ ਆਤੰਕਵਾਦ ਦੇ ਖਿਲਾਫ, ਅਸੀਂ ਆਪਣੀ ਖਾਲਿਸਤਾਨ ਦੇ ਖਿਲਾਫ ਅਸੀਂ ਆਪਣੀ ਜੰਗ ਰੱਖੀ ਹੋਈ ਹੈ। ਜਿਹੜੇ ਹਿੰਦੂ ਲੀਡਰ ਆਵਾਜ਼ ਚੱਕਦੇ ਨੇ, ਹਿੰਦੁਸਤਾਨ ਦੇ ਹੱਕ ਵਿੱਚ ਆਵਾਜ਼ ਚੱਕਦੇ ਨੇ, ਖਾਲਿਸਤਾਨ ਦੇ ਖਿਲਾਫ ਆਵਾਜ਼ ਚੱਕਦੇ ਨੇ, ਆਪਣੀਆਂ ਜਾਨਾਂ ਦੀ ਨਾ ਪਰਵਾਹ ਵੀ ਕਰਦੇ ਹੋਏ ਉਹਨਾਂ ਨੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ ਹੋਇਆ।
ਲੋਕਾਂ ਨੂੰ ਹਿੰਦੂ ਮੁਸਲਿਮ ਸਿੱਖ ਈਸਾਈ, ਲੋਕਾਂ ਨੂੰ ਹਿੰਦੂ ਮੁਸਲਿਮ ਸਿੱਖ ਈਸਾਈ ਵਿੱਚ ਵੰਡ ਪਾਉਣ ਦੇ ਆਪ ਫਿਰ ਉਹਨਾਂ ਦੇ ਨਾਲ ਹੀ ਬਹਿ ਜਾਂਦੇ ਆ।
ਤੇ ਇਸ ਤਰ੍ਹਾਂ ਇਹ ਇਹਨਾਂ ਨੂੰ ਦੇਖੋ ਜੀ, ਇਹਦੇ 'ਚ ਦੇਖੋ ਧਾਰਮਿਕ ਕੰਮ ਹੈ, ਹੁਣ ਜਿਹੜਾ ਮਰਜ਼ੀ ਉੱਥੇ ਆ ਸਕਦਾ। ਇਹਦੇ 'ਚ ਮੈਨੂੰ ਨਹੀਂ ਨਾ ਕੋਈ ਮੈਟਰ ਦਾ, ਇਹ ਹੁਣ ਮੈਂ ਕਿੱਦਾਂ ਤੁਹਾਨੂੰ ਮੈਂ ਜਵਾਬ ਦਿੰਦਾ ਉਸ ਚੀਜ਼ ਦਾ। ਇਹ ਹੁਣ ਧਾਰਮਿਕ ਮੈਟਰ ਹੈ, ਕੋਈ ਜਾਗਰਣ ਹੋਏਗਾ, ਇਹਦੇ 'ਚ ਤਾਂ ਸਾਰਿਆਂ ਨੂੰ ਜਾਣਾ ਪਏਗਾ ਨਾ, ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਇਹ ਤਾਂ ਧਾਰਮਿਕ ਮੁੱਦਾ ਜੀ, ਧਾਰਮਿਕ 'ਚ ਜਾਣਾ ਪੈਣਾ।
ਉਹਨਾਂ ਨੇ ਬਿਆਨ ਵੀ ਦਿੱਤਾ ਸੀਗਾ ਕਿ ਜਿੱਥੇ ਮੁਸਲਮਾਨ ਗਾਇਕ ਲੱਗੇਗਾ, ਉੱਥੇ ਅਸੀਂ ਬਿਲਕੁਲ ਵੀ ਜਾਵਾਂਗੇ ਨਹੀਂ।
ਦੇਖੋ ਜੀ, ਇਸ ਚੀਜ਼ ਦਾ ਮੈਂ ਕੋਈ ਨਹੀਂ ਟਿੱਪਣੀ ਨਹੀਂ ਕਰ ਸਕਦਾ ਇਸ ਚੀਜ਼ ਦਾ। ਇਹ ਉਹ ਜਾਣਨ ਜਾਂ ਉਹਨਾਂ ਦਾ ਕੰਮ ਜਾਣੇ, ਮੈਨੂੰ ਨਹੀਂ ਪਤਾ ਇਸ ਚੀਜ਼ ਦਾ ਕੀ ਮੈਟਰ ਹੈ। ਦੇਖੋ, ਧਾਰਮਿਕ ਕੰਮ ਹੈ ਜਿਹੜਾ, ਮਾਤਾ ਦੇ ਗੁਣਗਾਨ ਕੋਈ ਵੀ ਕਰ ਸਕਦਾ, ਠੀਕ ਹੈ ਜੀ, ਇਹਦੇ ਵਿੱਚ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ।
ਵੋਟਾਂ ਆ ਰਹੀਆਂ ਨੇ, ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਇਲੈਕਸ਼ਨ ਦੇ ਵਿੱਚ ਉਮੀਦਵਾਰ ਲੜ ਰਹੇ ਸੀਗੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਮੈਂ ਖਡੂਰ ਸਾਹਿਬ ਦੀ ਸੰਗਤ ਨੂੰ ਬੇਨਤੀ ਕਰਾਂਗਾ ਵੀ ਇਹੋ ਜਿਹੇ ਜਿਨ੍ਹਾਂ ਨੂੰ ਆਲਰੇਡੀ NSA ਲਾ ਕੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਸੀ ਅੰਮ੍ਰਿਤਪਾਲ, ਠੀਕ ਹੈ ਜੀ, ਪੰਜਾਬ 'ਚ ਕਿਸ ਤਰ੍ਹਾਂ ਦਾ ਮਾਹੌਲ ਉਦੋਂ ਪੈਦਾ ਹੋ ਗਿਆ ਸੀ, ਕਿੰਨਾ ਯੂਥ ਭਟਕ ਗਿਆ ਸੀਗਾ, ਠੀਕ ਹੈ ਜੀ। ਔਰ ਇਹੋ ਜਿਹੇ ਕਦੀ ਵੀ ਜ਼ਿੰਦਗੀ ਵਿੱਚ ਵੀ ਇਹੋ ਜਿਹੇ ਇਹ ਖਾਲਿਸਤਾਨੀ ਅੱਤਵਾਦੀ ਨੂੰ ਨਹੀਂ ਜਿੱਤਣ ਦੇਣਾ ਚਾਹੀਦਾ, ਜਿਹਨੇ NSA ਲਾ ਕੇ ਜਿਹਨਾਂ ਨੂੰ ਆਲਰੇਡੀ ਅੰਦਰ ਕੀਤਾ ਹੋਇਆ ਹਿੰਦੁਸਤਾਨ ਪੁਲਿਸ ਨੇ, ਆਪਾਂ ਉਹਨਾਂ ਨੂੰ ਕਿੱਥੋਂ ਕਹਿ ਦਾਂਗੇ ਵੀ ਇਹ ਸਾਡੇ MP ਹੋਣਗੇ। ਮੈਂ ਖਡੂਰ ਸਾਹਿਬ ਦੀ ਸੰਗਤ ਨੂੰ ਬੇਨਤੀ ਕਰਦਾ ਵੀ ਬਾਈਕਾਟ ਕਰਨ ਅੰਮ੍ਰਿਤਪਾਲ ਸਿੰਘ ਦਾ, ਉਹਨੂੰ ਨਾ ਕੋਈ ਵੀ ਵੋਟ ਨਾ ਦੇਣ।
ਮੈਂ ਸੰਗਤ ਨੂੰ ਅਪੀਲ ਕਰਦਾ, ਅੰਮ੍ਰਿਤਪਾਲ ਨੂੰ ਨਾ ਜਿਤਾਉਣਾ। ਇਹੋ ਜਿਹੇ ਤੁਸੀਂ, ਮੈਂ ਕੋਈ ਪਾਰਟੀ ਦਾ ਨਹੀਂ ਕੈਂਡੀਡੇਟ ਹੈਗਾ, ਨਾ ਮੈਂ ਕਿਸੇ ਪਾਰਟੀ ਨੂੰ ਅਸੀਂ ਸਮਰਥਨ ਕਰਦੇ ਹਾਂ। ਅਸੀਂ ਧਾਰਮਿਕ ਸੰਗਠਨ ਹੈ ਸਾਡਾ, ਅਸੀਂ ਤਾਂ ਭਗਵਾਨ ਭੋਲੇਨਾਥ ਦੀ ਫੌਜ ਹਾਂ। ਮੈਂ ਤਾਂ ਸਿਰਫ ਬੇਨਤੀ ਕਰਨੀ ਚਾਹੁੰਦਾ ਵੀ ਜਿਹੜਾ ਤੁਹਾਡਾ ਕੰਮ ਕਰਦਾ ਹੈ, ਚਾਹੇ ਬੀਜੇਪੀ ਨੂੰ ਵੋਟ ਪਾਓ, ਚਾਹੇ ਆਮ ਆਦਮੀ ਪਾਰਟੀ ਨੂੰ ਪਾਓ, ਜਿਹੜਾ ਤੁਹਾਡਾ ਕੰਮ ਕਰਦਾ ਕੈਂਡੀਡੇਟ, ਜਿਹਦਾ ਸਾਫ਼ ਚਰਿੱਤਰ ਹੈ, ਉਹਨੂੰ ਵੋਟ ਪਾਓ। ਅੰਮ੍ਰਿਤਪਾਲ ਜਿਹੜੇ ਐਨਐਸਏ ਲਾ ਕੇ ਜਿਨ੍ਹਾਂ ਨੂੰ ਆਲਰੇਡੀ ਸਰਕਾਰ ਨੇ ਅੰਦਰ ਸੁੱਟਿਆ ਹੋਇਆ ਹੈ, ਜਿਹੜੇ ਪੰਜਾਬ ਦਾ ਯੂਥ ਨੂੰ ਭੜਕਾ ਰਿਹਾ ਸੀ, ਮਾਹੌਲ ਖਰਾਬ ਕਰ ਰਿਹਾ ਸੀ, ਦੋ ਨੰਬਰ ਅਸਲੇ ਦਵਾ ਰਿਹਾ ਸੀ, ਆਪਾਂ ਉਹਨਾਂ ਨੂੰ ਕਿੱਥੋਂ ਇੱਥੇ ਐਮਪੀ ਬਣਾ ਕੇ ਸੰਸਦ ਵਿੱਚ ਉਹਨਾਂ ਨੂੰ ਭੇਜਾਂਗੇ? ਇਹ ਖਡੂਰ ਸਾਹਿਬ ਦੀ ਸੰਗਤ ਨੂੰ ਮੈਂ ਬੇਨਤੀ ਕਰਦਾ, ਕਿਸੇ ਵੀ ਕੀਮਤ ਤੇ ਵੋਟ ਨਾ ਪਾਇਓ ਜੇ ਭਾਈ ਅੰਮ੍ਰਿਤਪਾਲ ਨੂੰ।
ਲੁਧਿਆਣੇ ਦੇ ਵਿੱਚ ਰਵਨੀਤ ਬਿੱਟੂ ਜੀ ਆਪਣਾ ਕਾਂਗਰਸ ਛੱਡ ਕੇ ਬੀਜੇਪੀ ਸ਼ਾਮਲ ਹੋਏ ਨੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਪਾਰਟੀ ਤਾਂ ਹੁਣ ਹਰ ਕੋਈ ਬਦਲਦਾ, ਜਿਹਦਾ ਕਿਸੇ ਦਾ ਸਿਸਟਮ ਬਣਿਆ ਹੁੰਦਾ ਉਹ ਪਾਰਟੀ 'ਚ ਆ ਜਾਂਦਾ। ਹੁਣ ਇਹਦੇ 'ਚ ਆਪਾਂ ਕੁਝ ਨਹੀਂ ਕਹਿ ਸਕਦੇ, ਉਹਨਾਂ ਦੀ ਮੌਜ ਹੈ।
ਵਿਰੋਧ ਵੀ ਕੀਤਾ ਜਾ ਰਿਹਾ ਸੀਗਾ।
ਦੇਖੋ, ਪੋਲੀਟੀਕਲ ਪਾਰਟੀਆਂ ਜਿਹੜੇ ਹੁਣ ਕਾਂਗਰਸ ਵਾਲੇ ਦਾ ਵਿਰੋਧ ਕਰਨਗੇ ਨਾ ਉਹਨਾਂ ਨੇ।
ਨਾਲੇ ਵਿਰੋਧ ਕਰ ਰਹੇ ਸੀ।
ਨਹੀਂ, ਦੇਖੋ, ਇਹ ਉਹਨਾਂ ਦਾ ਮੈਟਰ। ਸਾਡੀ ਸ਼ਿਵ ਸੈਨਾ ਹਿੰਦ ਨੇ ਕਿਸੇ ਚੀਜ਼ ਦਾ ਕੋਈ ਇਹੋ ਜਿਹੀ ਦਾ ਵਿਰੋਧ ਨਹੀਂ ਕੀਤਾ, ਬਿੱਟੂ ਸਾਹਿਬ ਦਾ ਕੋਈ ਵਿਰੋਧ ਨਹੀਂ ਕੀਤਾ ਕੋਈ। ਅਸੀਂ ਨਾ ਕਿਸੇ ਸੰਗਠਨ ਤੋਂ ਕਿਹਾ, ਮੈਂ ਕਿਸੇ ਪੋਲੀਟੀਕਲ ਪਾਰਟੀ 'ਚ ਅਸੀਂ ਨਹੀਂ ਹੈਗੇ। ਸਾਡਾ ਧਾਰਮਿਕ ਸੰਗਠਨ, ਅਸੀਂ ਭਗਵਾਨ ਭੋਲੇਨਾਥ ਦੀ ਫੌਜ ਹਾਂ। ਜਿਹੜਾ ਹੁਣ ਬਿੱਟੂ ਜੀ ਦਾ ਮੈਟਰ ਹੈ, ਹੁਣ ਪਾਰਟੀਆਂ ਕੋਈ ਇੱਧਰ ਛੱਡ ਕੇ ਆ ਗਿਆ, ਕੋਈ ਕਾਂਗਰਸ ਚਲਾ ਗਿਆ, ਕੋਈ ਬੀਜੇਪੀ ਚਲਾ ਗਿਆ, ਕੋਈ ਆਮ ਆਦਮੀ ਪਾਰਟੀ ਚ ਆ ਗਿਆ, ਉਹ ਉਹਨਾਂ ਦਾ ਮੈਟਰ ਹੈ। ਉਹ ਹੁਣ ਪਬਲਿਕ ਨੇ ਦੇਖਣਾ ਹੈ, ਜਿਤਾਣਾ ਕਿ ਨਹੀਂ ਜਿਤਾਣਾ। 10 ਸਾਲ ਬਿੱਟੂ ਜੀ ਨੇ ਲੁਧਿਆਣੇ 'ਚ ਨੁਮਾਇੰਦਗੀ ਕੀਤੀ ਐਮਪੀ ਦੀ। ਹੁਣ ਇਹ ਪਬਲਿਕ ਦੇਖੇਗੀ, ਪਬਲਿਕ ਦੇ ਹੱਥ ਮੈਟਰ ਹੈ, ਜਿਤਾਣਾ ਕਿ ਨਹੀਂ ਜਿਤਾਣਾ। ਉਹ ਹੁਣ ਅੱਗੇ ਕੰਮ ਕਰਾਉਣਗੇ, ਲੋਕਾਂ ਦਾ ਫੋਨ ਚੱਕਣਗੇ, ਇਹ ਹੁਣ ਉਹਨਾਂ ਨੇ ਪਬਲਿਕ ਨੇ ਦੇਖਣਾ। ਮੈਂ ਇਹਦੇ ਵਿੱਚ ਕੁਝ ਨਹੀਂ ਬੋਲ ਸਕਦਾ ਜੀ।